ਹੈਲੋ ਜੀ, sat Shri akal ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਦੇਖੋ ਜੀ, ਮੌਸਮ ਕਿੰਨਾ ਸੋਹਣਾ ਹੋ ਰਿਹਾ ਹੈ ਨਾ, ਠੰਡਾ ਠੰਡਾ ਮੌਸਮ, ਬੱਦਲਵਾਈ ਹੈ ਨਾ, ਬਿਲਕੁਲ ਵੀ ਗਰਮੀ ਨਹੀਂ ਸੀ ਇਸ ਟਾਈਮ, ਕਿਉਂਕਿ ਨਾ ਇੱਦਾਂ ਲੱਗਦਾ ਸੀ ਜਿਵੇਂ ਕਿਤੇ ਮੀਂਹ ਪੈ ਰਿਹਾ ਹੁੰਦਾ। ਅਤੇ ਬਾਕੀ ਬੱਦਲਵਾਈ ਦੇਖੋ ਕਿੰਨੀ ਸੀ, ਹਵਾ ਤਾਂ ਨਹੀਂ ਸੀਗੀ ਇੰਨੀ, ਬਟ ਮੌਸਮ ਠੰਡਾ ਠੰਡਾ ਹੋ ਰਿਹਾ ਸੀਗਾ। ਅਤੇ ਸ਼ਾਮ ਦੇ ਵੱਜ ਗਏ ਸੀ 5:30। ਮੈਂ ਤਕਰੀਬਨ ਘਰ ਦੇ ਕੰਮ ਲੱਗੀ ਹੋਈ ਸੀ ਕਰਨ, ਅਤੇ ਨਾਲ ਹੀ ਮੈਂ ਕਰ ਰਹੀ ਸੀ ਵੇਟ ਹੈ ਨਾ ਕਿਸੇ
ਜੀ। sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਲਓ ਜੀ, ਹਨੇਰੀ ਬਹੁਤ ਜ਼ਿਆਦਾ ਚੱਲ ਰਹੀ ਆ, ਦੇਖੋ ਤੁਸੀਂ ਪੜਦੇ ਹਿਲਦੇ ਇੰਨੀ ਜ਼ਿਆਦਾ ਹਨੇਰੀ। ਡੇਲੀ ਦਾ ਕੰਮ ਹੋ ਗਿਆ ਨਾ ਹਨੇਰੀ ਦਾ। ਅੱਜ ਹੀ ਸਫਾਈਆਂ ਕਰੀਆਂ ਤੇ ਅੱਜ ਹੀ ਦੇਖੋ ਇੰਨਾ ਖਲਾਰਾ ਪੈ ਗਿਆ। ਦੇਖੋ
ਇਹ ਲਓ ਜੀ, ਇੱਥੇ ਵੱਜ ਚੁੱਕੇ ਨੇ ਰਾਤ ਦੇ 9 ਵੱਜ ਚੁੱਕੇ ਨੇ। ਮੌਸਮ ਇੰਨਾ ਖਰਾਬ ਹੋਇਆ, ਬੱਦਲ, ਹਨੇਰੀ ਹੈ ਨਾ, ਮੀਂਹ ਵੀ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆਈਆਂ ਅਤੇ ਨਾਲ ਹੀ ਲਾਈਟ ਚਲੀ ਗਈ ਅਤੇ ਸਾਡਾ ਇਨਵੈਟਰ ਵੀ ਖਰਾਬ ਹੋਇਆ ਪਿਆ ਸੀ। ਹਰ ਜਗ੍ਹਾ ਨਾ ਸਾਨੂੰ ਤਾਂ ਹਨੇਰਾ ਹਨੇਰਾ ਹੋਇਆ ਪਿਆ ਸੀ। ਅਤੇ ਅੱਜ ਇੱਥੇ ਮੈਂ ਕਰ ਰਹੀ ਸੀ ਕਿਸੇ ਦੇ ਆਉਣ ਦਾ ਵੇਟ, ਜਿਨ੍ਹਾਂ ਨੇ ਆਉਣਾ ਸੀ ਮੈਂ ਤੁਹਾਨੂੰ ਮਿਲਵਾਊਂ ਉਹਨਾਂ ਨਾਲ। ਬਹੁਤ ਜ਼ਿਆਦਾ ਖੁਸ਼ੀ ਸੀ ਜਾਣੀ ਮੈਨੂੰ ਉਹਨਾਂ ਦੇ ਆਉਣ ਦੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਬਸ ਇੱਥੇ ਮੈਂ ਉਹਨਾਂ ਦਾ ਵੇਟ ਕਰ ਰਹੀ ਸੀ ਵੀ ਕਦੋਂ ਕੁ ਆਉਣਗੇ। ਅਤੇ ਕੁਛ ਮੌਸਮ ਨੂੰ ਦੇਖ ਕੇ ਮੈਨੂੰ ਡਰ ਵੀ ਲੱਗ ਰਿਹਾ ਸੀ ਹੈ ਨਾ, ਮੌਸਮ ਹਨੇਰੀ ਮੀਂਹ ਵਾਲਾ ਹੋਇਆ ਪਿਆ। ਅਤੇ ਪਾਪਾ ਜੀ ਬਾਹਰ ਆ ਗਏ ਸੀ, ਸਾਰੇ ਬਾਹਰ ਬੈਠੇ ਸੀ ਕਿਉਂਕਿ ਅੰਦਰ ਲਾਈਟ ਨਹੀਂ ਹੈਗੀ ਸੀ, ਗਰਮੀ ਸੀਗੀ। ਅਤੇ ਦੇਖਦੇ ਹਾਂ ਜੀ ਆਪਾਂ ਕਦੋਂ ਤੱਕ ਆਉਂਦੇ ਨੇ ਆਪਾਂ ਨੂੰ ਮਿਲਣ ਦੀ, ਉਹ ਨਹੀਂ ਤੁਹਾਨੂੰ ਵੀ ਮਿਲਵਾਵਾਂਗੇ ਉਹਨਾਂ ਨੂੰ, ਤੁਸੀਂ ਵੀ ਮਿਲਿਓ।
ਲੱਭ ਗਿਆ ਸੀ ਘਰ, ਘਰ ਲੱਭ ਗਿਆ ਸੀ, ਬਹੁਤ ਔਖਾ ਲੱਭਿਆ, ਵਿੱਚ ਲੱਭ ਲਿਆ। ਪਰ ਅਸੀਂ ਇੱਥੇ ਵੀ ਹਨੇਰੀ ਚੱਲੀ ਜਾਂਦੀ ਹੈ। ਹਾਂਜੀ, ਬਹੁਤ।
ਲਓ ਜੀ, ਮਿਲੋ ਤੁਸੀਂ ਵੀ ਜਿਨ੍ਹਾਂ ਦਾ ਆਪਾਂ ਕਰ ਰਹੇ ਸੀ ਵੇਟ। ਬਹੁਤ ਬੇਸਬਰੀ ਨਾਲ ਵੇਟ ਕਰ ਰਹੀ ਸੀ ਮੈਂ ਦੀ ਉਹਨਾਂ ਦੇ ਆਉਣ ਦਾ। ਲਓ ਜੀ, ਫਾਈਨਲੀ ਆ ਚੁੱਕੇ, ਤੁਸੀਂ ਵੀ ਮਿਲੋ ਸਾਰਿਆਂ ਨੂੰ।
ਉੱਥੇ ਪੌੜੀਆਂ ਥੱਲੇ ਰੱਖਿਆ ਸੀਗਾ।
ਅੱਛਾ ਜੀ।
ਉੱਥੇ ਵਧੀਆ ਸੀਗਾ।
ਸਾਡੇ ਇੱਥੇ ਦੋ ਤਿੰਨ ਜਗ੍ਹਾ ਬਦਲਤੀ, ਕਦੇ ਕਿਤੇ ਵਿਚਾਰਿਆਂ ਨੂੰ ਚੱਕ ਕੇ, ਕਦੇ ਕਿਤੇ।
ਉੱਪਰ ਪੌੜੀਆਂ ਚੜਾਈਆਂ ਨੇ।
ਵੀਰੇ, ਉਹ ਨਾ ਜਦੋਂ ਅਸੀਂ ਇੱਧਰ ਆਏ ਸੀ ਨਾ, ਉਦੋਂ ਸਾਈਡ ਛੋਟੀ ਬਹੁਤ ਸੀ, ਤਾਂ ਵੀ ਤਾਂ ਇੱਧਰ ਹੀ ਹੋਇਆ ਸੀਗਾ ਆ ਕੇ। ਫਿਰ ਮੈਨੂੰ ਇਹ ਹੁੰਦਾ ਸੀ ਵੀ ਬੰਦਾ ਕੰਮ ਕੁੰਮ ਲੱਗ ਜਾਂਦਾ, ਬੱਚਾ ਪੌੜੀ ਪੂੜੀ ਚੜ ਜਾਂਦਾ ਨਾ, ਇਹ ਚੀਜ਼ ਤੋਂ ਫਿਰ ਇਕੱਲੇ ਨੂੰ ਦੇਖਣ 'ਚ ਡਰ ਲੱਗਦਾ ਨਾ।
ਅਸਲ 'ਚ ਪਲਾਨ
ਅਸੀਂ ਪਹੁੰਚ ਗਏ ਆਪਣੀ ਪਿਆਰੀ ਪਿਆਰੀ ਦੀਦੀ ਕੋਲ, ਹਨਾ। ਮੈਂ ਕਿਹਾ ਸਾਡੀ ਦੀਦੀ ਇੱਧਰ ਬੈਠੇ ਨੇ, ਇਹ ਕਹਿੰਦੇ ਮੇਰੀ ਥਰੈਡਿੰਗ ਕਰਵਾ ਦੋ।
ਕਸਟਮਰ ਬਣ ਕੇ ਆਏ ਨੇ,
ਕਸਟਮਰ ਬਣ ਕੇ ਆਏ ਸੀ ਰਾਤ ਨੂੰ ਭਾਈ 10 ਵਜੇ ਐਮਰਜੈਂਸੀ, ਐਮਰਜੈਂਸੀ ਸਾਨੂੰ ਆਉਣਾ ਪਿਆ।
ਨਹੀਂ ਨਹੀਂ, ਜਿਸ ਤੋਂ ਜਾਣ ਲੱਗੇ ਆਉਂਦੇ, ਅਸੀਂ ਜਾ ਕੇ ਆਏ।
ਹਾਂ, ਇਹ ਲੋਕ ਜਾਣ ਲੱਗੇ ਕਰਾਉਣੀ ਆ, ਇਹ ਯਾਤਰਾ ਤੋਂ ਆ ਕੇ ਕਰਵਾਉਣੀ ਆ, ਹਨਾ ਦੀਦੀ? ਤੇ ਬਾਕੀ ਸਾਡੀ ਦੀਦੀ ਦਾ ਸੁਭਾਅ ਬਹੁਤ ਵਧੀਆ, ਬਹੁਤ ਵਧੀਆ ਨੇਚਰ ਆ। ਅਸੀਂ ਕਿਹਾ ਹੁਣ ਤਾਂ ਭੈਣਾਂ ਭੈਣਾਂ ਬਣੇ ਗਈਆਂ, ਮਿਲਣਾ ਵੀ ਜ਼ਰੂਰੀ ਆ।
ਹੁਣ ਇਹਨਾਂ ਨੇ
ਹੋਰ ਕਹਿ ਕੇ ਭੇਜਿਆ ਸੀ ਮੈਂ।
ਤੇ ਨਾਲੇ ਪੂਜਾ ਹੋ ਜਾਣੀ, ਨਾਲੇ ਉੱਥੇ ਕਹਿੰਦੇ ਸੀ ਮੁੱਕ ਚਲ ਜਾਣਾ ਵੀ ਉੱਥੇ
ਹਾਂ ਹਾਂ, ਨਾਲੇ
ਹੁਣ ਤੁਸੀਂ ਆਏ।
ਫੇਰ ਤਾਂ ਫੇਰ ਹੀ ਰਹਿ ਜਾਣਗੇ, ਫੇਰ ਤਾਂ
ਨਹੀਂ ਬਸ ਸਾਰੀ ਕੋਸ਼ਿਸ਼ ਕਹਿ ਰਹੇ ਹੋ।
ਹਾਂਜੀ, ਜਿਨ੍ਹਾਂ ਦਾ ਆਪਾਂ ਕਰ ਰਹੇ ਸੀ ਵੇਟ, ਉਹ ਆ ਗਏ ਨੇ ਦੀ ਹੋਣੀ ਆਪਣੇ ਘਰੇ। ਇਹ ਹੈਗੇ ਨੇ ਵਨ ਫੈਮਿਲੀ ਵਾਲੇ ਦੀ ਹੋਣੀ, ਇਹ ਹੈਗੇ ਗੁਨਰੀਤ ਸਾਹਿਬ ਵਲੌਗ ਵਾਲੇ।
ਸਾਹਿਬ
ਬਹੁਤ ਖੁਸ਼ੀ ਹੋਈ।
ਅਸੀਂ ਇਕੱਠੇ ਹੋ ਗਏ ਬਈ, ਅਸੀਂ ਇਕੱਠੇ ਹੋ ਗਏ ਬਾਈ।
ਉਹ ਵੀ ਅੱਧੀ ਰਾਤ ਨੂੰ।
ਹਾਂ, ਉਹ ਵੀ ਲਾਈਟ ਵੀ ਹੈ ਨਹੀਂ, ਬਹੁਤ ਔਖੀ ਵੀਡੀਓ ਬਣਾ ਰਹੇ ਹਾਂ ਅਸੀਂ।
ਮੇਰੇ ਚ ਮਿਲੇ ਨਹੀਂ ਹੋਣੇ, ਸੱਚੀ ਬਹੁਤ ਖੁਸ਼ੀ ਹੋਈ ਦੀਦੀ ਤੁਸੀਂ ਆਏ।
ਸਾਨੂੰ ਵੀ ਬਹੁਤ ਖੁਸ਼ੀ ਹੋਈ ਮਿਲ ਕੇ। ਸਾਨੂੰ ਤਾਂ ਆਪ ਸਾਨੂੰ ਜੇ ਪਿਆਰ ਆ ਦੀਦੀ ਨਾਲ ਤਾਂ ਹੀ ਮਿਲਣਾ ਹੈ।
ਤਾਂ ਹੀ ਆਏ ਹਨ। ਹਾਂ,
ਹੁਣ ਦੀਦੀ ਨੂੰ ਦੇਖਾਂਗੇ ਕਿੰਨਾ ਗਾ ਇੱਧਰ ਇਹ ਦੀਦੀ ਨੂੰ, ਅਸੀਂ ਤਾਂ ਖੰਨੇ ਤੋਂ ਆ ਗਏ, ਇਹਨਾਂ ਨੂੰ ਕੀ ਕਰਨਾ ਉਧਰ ਵੀ ਇਹਨਾਂ ਨੂੰ ਕਿੰਨਾ ਕੁ ਪਿਆਰ ਹੈ, ਕਦੋਂ ਆਉਂਦੇ ਨੇ ਮੇਰੇ ਕੋਲ।
ਹੁਣ ਆਪਾਂ ਇਕੱਠੇ ਚੱਲਾਂਗੇ ਫਿਰ ਇਹਨਾਂ ਵੱਲ ਵੀ। ਨਹੀਂ ਨਹੀਂ, ਆਵਾਂਗੇ ਜ਼ਰੂਰ।
ਚਲੋ।
ਚਲੋ ਦੀਦੀ, ਆਹ ਵਾਲੀ ਕੰਧ ਡਿੱਗੀ ਸੀ ਨਾ? ਹਾਂਜੀ ਹਾਂ। ਹਾਏ, ਰਾਤ ਨੂੰ 12 ਵਜੇ ਹੋਏ ਜਦੋਂ ਡਿੱਗੀ ਸੀਗੀ ਇਹ।
ਵੀਡੀਓ ਬਣਾ ਲਓ।
ਚੱਲ ਨਹੀਂ ਰਿਹਾ ਫੋਨ।
ਚੱਲੂਗਾ।
ਵਿਆਹ ਨਾ ਨਾ ਨਾ,
ਮੇਰੀ ਗੱਲ ਸੁਣੋ, ਉੱਥੇ ਆਇਓ, ਉੱਥੇ ਆ ਕੇ ਸਾਨੂੰ ਲੈ ਕੇ ਜਾਇਓ।
ਉਹ ਨਾ ਖਾ
ਆਏ
ਨਹੀਂ ਨਹੀਂ ਨਹੀਂ, ਕੁਝ ਨਹੀਂ ਲੈਣਾ, ਚਲੋ ਬੈਠੋ ਪੁੱਤ।
ਉੱਥੇ ਆਇਓ, ਮੈਂ ਨਹੀਂ ਗਏ ਹਾਂ,
ਜ਼ਰੂਰ ਲੈ ਕੇ ਆਇਓ ਦੀਦੀ।
ਹਾਂਜੀ ਹਾਂਜੀ
ਆਇਓ ਬੱਚਿਆਂ ਦੇ ਨਾਲ ਗਲਤੀ ਦੀ ਬਣ ਕੇ ਅੱਗੇ ਪਤਾ ਨਹੀਂ ਕੀ ਹੋ ਗਿਆ।
ਹਾਂ ਬਈ, ਕੁਝ ਨਹੀਂ ਖੈਰ ਮੇਰੇ। ਹਾਂ ਠੀਕ ਹੈ,
ਫੜ ਲਓ ਦੀਦੀ।
ਚਲੋ ਪੁੱਤ ਬੈਠੋ, ਚਲੋ ਮਾਮਾ। ਪਾਣੀ ਦਵਾ ਪੁੱਤ ਹੈਗਾ, ਪਾਣੀ ਭਰ ਲਓ, ਪਾਣੀ ਭਰ ਲਓ। ਉਹ ਪਈ ਆ ਬੋਤਲ ਮੇਰੇ ਕੋਲ।
ਦੂਰ ਤੋਂ ਸਪੈਸ਼ਲ ਮਿਲਣ ਆਏ ਆ, ਹਨਾ?
ਠੀਕ ਹੈ ਪੁੱਤ।
ਚਲੋ ਵੀ ਸਾਜੂ ਕਹਿਣ
ਹੋਰ ਵਿਚਾਰੀ ਇਹਦਾ ਕੱਦਾ ਦਮ ਟੁੱਟਿਆ ਪਿਆ ਵਿਚਾਰੀ ਦਾ।
ਇਹ ਜਵਾਬ ਧਿਆਨ ਹੈ ਤੇ ਆਈ ਆ ਮੁੰਡੇ ਦੇ।
ਓਕੇ ਜੀ।
ਨਹੀਂ ਨਹੀਂ,
ਦੀਦੀ ਫੇਰ ਲਗਾਤਾਰ ਮਿਲਿਆ ਕਰੋ ਸਾਨੂੰ, ਜਦੋਂ ਵੀ ਕਿਤੇ ਜਾਂਦੇ ਹੋ ਨਾ ਤਾਂ ਪਹਿਲਾਂ ਮਿਲਿਆ ਕਰੋ।
ਨਿਕਲ ਜਾਣਾ ਕਿਹੜਾ ਪਹਿਲੀ ਦਿਨ ਜਾਣਾ, ਆਦਤ ਪਈ ਹੋਈ ਆ।
ਓਕੇ ਜੀ, ਹਾਂ, ਹੁਣ ਅਸੀਂ ਆਵਾਂਗੇ। ਜੀ ਤੁਸੀਂ ਆਹ ਕੰਮ ਗਲਤ ਕੀਤਾ ਗਾ।
ਦੇਖਦੇ ਆ ਕਦੋਂ ਆਉਣਾ। ਨਹੀਂ, ਕੋਈ ਕੰਮ ਗਲਤ ਨਹੀਂ ਹੈਗਾ, ਤੁਸੀਂ ਸਾਨੂੰ ਸਾਡੇ ਘਰੋਂ ਦੇ ਇੱਧਰ ਤਾਂ ਜਮਾਂ ਹੀ ਨੇੜੇ ਆ ਇਹਨਾਂ ਕੋਲ, ਤਾਂ ਚਾਹੇ ਪਹਿਲਾਂ ਜਾਏ ਆਇਓ, ਉਸ ਤੋਂ ਬਾਅਦ
ਹੋਰ ਮੰਮਾ ਫੋਨ ਫੜ ਲਓ। ਸਾਡੇ ਕੋਲ ਆ ਜਾਓ ਫਿਰ ਆਪਾਂ ਲਾਈਟ।
ਹਾਂ,
ਹਾਂ, ਕੋਈ ਨਾ।
ਬੈਠੋ ਬੇਟੇ ਸੈਬੂ, ਚਲੋ।
ਚਲੋ ਪੁੱਤ, ਕਿੱਥੇ ਬਹਿਣਾ ਤੇ ਕਿੱਥੇ ਉਰੇ ਬੈਠ ਜਾਓ ਜੀ, ਉਰੇ ਬੈਠ ਜਾਓ, ਉਰੇ ਬੈਠ ਜਾਓ।
ਮੋਰੇ ਆ ਜਾ, ਮੋਰੇ ਆ ਜਾ, ਆ ਫੜੋ। ਮੋਬਾਈਲ ਆ ਗਿਆ ਸਾਰੇ ਹੱਥ ਫੜੋ।
ਮੇਰੇ ਕੋਲ ਗਈ ਆ ਤੁਹਾਡੇ ਕੋਲੇ ਨਾ।
ਮੇਰੇ ਵਾਲਾ ਹੈਗਾ ਨਾ, ਇੱਕ ਹੈ ਮੇਰੇ ਕੋਲ, ਦੂਜਾ ਹੀ
ਕੀ ਮੋੜਨਾ ਪੈਣਾ ਹਨਾ ਵੀ ਆਪਾਂ ਨੂੰ?
ਹਾਂਜੀ ਹਾਂਜੀ ਭਾਈ, ਬਸ ਆਪਾਂ ਸੱਜੇ ਮੋੜਾਂਗੇ। ਦੂਜਾ ਹੀ ਮੋੜ ਲਓ ਭਾਈ, ਆ ਜਾਓ, ਮੋੜ ਲਓ। Thank you. ਠੀਕ ਹੈ ਭਾਈ, ਧੰਨਵਾਦ ਤੁਹਾਡਾ ਬਹੁਤ।
Bye bye.
ਅਸੀਂ ਚੱਲੇ, ਬਾਏ ਬਾਏ।
ਸਾਡਾ ਰਾਤ ਨੂੰ ਮਿਲਾਪ ਹੋਇਆ ਏ। ਸਾਡਾ ਰਾਤ ਨੂੰ ਮੈਂ ਤਾਂ ਦੇਖੀ ਉਦੋਂ ਦੀ ਦਿੱਕਤ ਲੱਗੀ ਹੋਈ ਆ।
ਹਾਂਜੀ, ਕਿਵੇਂ ਦਾ ਲੱਗਿਆ ਤੁਹਾਨੂੰ ਸਾਰਿਆਂ ਨੂੰ ਦੀ ਉਹਨਾਂ ਨੂੰ ਮਿਲ ਕੇ? ਸਾਨੂੰ ਤਾਂ ਸੱਚੀ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ ਦੀ ਉਹਨਾਂ ਨੂੰ ਮਿਲ ਕੇ। ਬਹੁਤ ਬਹੁਤ thank you ਦੀ ਉਹਨਾਂ ਦਾ, ਜਿਹੜੇ ਸਾਨੂੰ ਇੰਨੀ ਦੂਰ ਤੱਕ ਮਿਲ ਆਏ, ਹੈ ਨਾ। ਅਤੇ ਬੱਚੇ ਵੀ ਸੱਚੀ ਸਾਰੇ ਬਹੁਤ ਜ਼ਿਆਦਾ ਪਿਆਰੇ ਸੀ, ਗੁੰਨੂ ਸਾਹਿਬ ਹੋਣੀ ਅਤੇ ਬਾਕੀ ਸਹਿਜ ਵੀ ਹੋਣੀ, ਹੈ ਨਾ, ਬਹੁਤ ਜ਼ਿਆਦਾ ਪਿਆਰੇ ਸੀਗੇ। ਅਤੇ ਬਹੁਤ ਬਹੁਤ thank you ਵੀਰ ਜੀ ਉਹਨਾਂ ਦਾ, ਜਿਹੜੇ ਦੀ ਉਹਨਾਂ ਨੂੰ ਸਾਨੂੰ ਇੰਨੀ ਦੂਰ ਤੱਕ ਮਿਲਾਉਣ ਲੈ ਕੇ ਆਏ। ਅਤੇ ਸਾਡੇ ਤਾਂ ਸੱਚੀ ਪਿਆਰ ਹੀ ਹੁੰਦਾ ਨਾ ਭੈਣਾਂ ਦਾ ਆਪਸ ਦੇ ਵਿੱਚ, ਜਿਹੜੇ ਸਾਨੂੰ ਇੰਨੀ ਦੂਰ ਮਿਲਣ ਆਏ, ਹੈ ਨਾ। ਬਹੁਤ ਬਹੁਤ thank you ਉਹਨਾਂ ਦਾ। ਅਤੇ ਵਾਹਿਗੁਰੂ ਜੀ ਕਰਨ ਸਾਡਾ ਜਿਹੜਾ ਪਿਆਰ ਆ ਇੱਦਾਂ ਹੀ ਬਣਿਆ ਰਹੇ, ਹੈ ਨਾ, ਅਤੇ ਇੱਦਾਂ ਹੀ ਅਸੀਂ ਬਸ ਇੱਕ ਦੂਜੇ ਨੂੰ ਮਿਲਦੇ ਰਹੀਏ, ਹੈ ਨਾ। ਚਲੋ ਜੀ, ਆਪਾਂ ਵੀਡੀਓ the and ਕਰਦੇ ਹਾਂ।